ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਲੋਕਾਂ ਦੇ ਸਹਾਰੇ ਬੜੇ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ। ਲੋਕਾਂ ਦੇ ਸਹਾਰੇ ਬੜੇ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ, ਇੱਕ ਤੂੰ, ਇੱਕ ਤੂੰ, ਇੱਕ ਤੂੰ, ਇੱਕ ਤੂੰ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਬੰਦਗੀ ਕਰਾਂ ਮੈਂ ਤੇਰੀ ਦਿਨ ਅਤੇ ਰਾਤ ਜੀ, ਚਰਨਾਂ 'ਚ ਤੇਰੇ ਮੇਰੀ ਇਹੋ ਅਰਦਾਸ ਜੀ। ਬੰਦਗੀ ਕਰਾਂ ਮੈਂ ਤੇਰੀ ਦਿਨ ਅਤੇ ਰਾਤ ਜੀ, ਚਰਨਾਂ 'ਚ ਤੇਰੇ ਮੇਰੀ ਇਹੋ ਅਰਦਾਸ ਜੀ। ਲੋਕਾਂ ਦੇ ਕਿਨਾਰੇ ਬੜੇ ਹੋਣਗੇ, ਮੇਰਾ ਤਾਂ ਕਿਨਾਰਾ ਇੱਕ ਤੂੰ। ਲੋਕਾਂ ਦੇ ਕਿਨਾਰੇ ਬੜੇ ਹੋਣਗੇ, ਮੇਰਾ ਤਾਂ ਕਿਨਾਰਾ ਇੱਕ ਤੂੰ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਲੋਕਾਂ ਦੇ ਸਹਾਰੇ ਬੜੇ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ। ਲੋਕਾਂ ਦੇ ਸਹਾਰੇ ਬੜੇ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ।
ਚੰਨ ਨਾਲੋਂ ਸੋਹਣਾ ਬਾਬਾ ਜੀ ਤੇਰਾ ਇਹੋ ਰੂਪ ਹੈ, ਮਿਲਦਾ ਏ ਰੱਬ ਨਾਲ ਤੇਰਾ ਹੀ ਸਰੂਪ ਹੈ। ਚੰਨ ਨਾਲੋਂ ਸੋਹਣਾ ਬਾਬਾ ਜੀ ਤੇਰਾ ਇਹੋ ਰੂਪ ਹੈ, ਮਿਲਦਾ ਏ ਰੱਬ ਨਾਲ ਤੇਰਾ ਹੀ ਸਰੂਪ ਹੈ। ਲੋਕਾਂ ਦੇ ਨਜ਼ਾਰੇ ਬੜੇ ਹੋਣਗੇ, ਮੇਰਾ ਤਾਂ ਨਜ਼ਾਰਾ ਇੱਕ ਤੂੰ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਲੋਕਾਂ ਦੇ ਸਹਾਰੇ ਬੜੇ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ। ਲੋਕਾਂ ਦੇ ਸਹਾਰੇ ਬੜੇ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ, ਇੱਕ ਤੂੰ, ਇੱਕ ਤੂੰ, ਇੱਕ ਤੂੰ, ਇੱਕ ਤੂੰ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਬੰਦਗੀ ਕਰਾਂ ਮੈਂ ਤੇਰੀ ਦਿਨ ਅਤੇ ਰਾਤ ਜੀ, ਚਰਨਾਂ 'ਚ ਤੇਰੇ ਮੇਰੀ ਇਹੋ ਅਰਦਾਸ ਜੀ। ਬੰਦਗੀ ਕਰਾਂ ਮੈਂ ਤੇਰੀ ਦਿਨ ਅਤੇ ਰਾਤ ਜੀ, ਚਰਨਾਂ 'ਚ ਤੇਰੇ ਮੇਰੀ ਇਹੋ ਅਰਦਾਸ ਜੀ। ਲੋਕਾਂ ਦੇ ਕਿਨਾਰੇ ਬੜੇ ਹੋਣਗੇ, ਮੇਰਾ ਤਾਂ ਕਿਨਾਰਾ ਇੱਕ ਤੂੰ। ਲੋਕਾਂ ਦੇ ਕਿਨਾਰੇ ਬੜੇ ਹੋਣਗੇ, ਮੇਰਾ ਤਾਂ ਕਿਨਾਰਾ ਇੱਕ ਤੂੰ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਲੋਕਾਂ ਦੇ ਸਹਾਰੇ ਬੜੇ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ। ਲੋਕਾਂ ਦੇ ਸਹਾਰੇ ਬੜੇ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ। ਚੰਨ ਨਾਲੋਂ ਸੋਹਣਾ ਬਾਬਾ ਜੀ ਤੇਰਾ ਇਹੋ ਰੂਪ ਹੈ, ਮਿਲਦਾ ਏ ਰੱਬ ਨਾਲ ਤੇਰਾ ਹੀ ਸਰੂਪ ਹੈ। ਚੰਨ ਨਾਲੋਂ ਸੋਹਣਾ ਬਾਬਾ ਜੀ ਤੇਰਾ ਇਹੋ ਰੂਪ ਹੈ, ਮਿਲਦਾ ਏ ਰੱਬ ਨਾਲ ਤੇਰਾ ਹੀ ਸਰੂਪ ਹੈ। ਲੋਕਾਂ ਦੇ ਨਜ਼ਾਰੇ ਬੜੇ ਹੋਣਗੇ, ਮੇਰਾ ਤਾਂ ਨਜ਼ਾਰਾ ਇੱਕ ਤੂੰ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਲੋਕਾਂ ਦੇ ਸਹਾਰੇ ਬੜੇ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ। ਲੋਕਾਂ ਦੇ ਸਹਾਰੇ ਬੜੇ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ, ਇੱਕ ਤੂੰ, ਇੱਕ ਤੂੰ, ਇੱਕ ਤੂੰ, ਇੱਕ ਤੂੰ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਬੰਦਗੀ ਕਰਾਂ ਮੈਂ ਤੇਰੀ ਦਿਨ ਅਤੇ ਰਾਤ ਜੀ, ਚਰਨਾਂ 'ਚ ਤੇਰੇ ਮੇਰੀ ਇਹੋ ਅਰਦਾਸ ਜੀ। ਬੰਦਗੀ ਕਰਾਂ ਮੈਂ ਤੇਰੀ ਦਿਨ ਅਤੇ ਰਾਤ ਜੀ, ਚਰਨਾਂ 'ਚ ਤੇਰੇ ਮੇਰੀ ਇਹੋ ਅਰਦਾਸ ਜੀ। ਲੋਕਾਂ ਦੇ ਕਿਨਾਰੇ ਬੜੇ ਹੋਣਗੇ, ਮੇਰਾ ਤਾਂ ਕਿਨਾਰਾ ਇੱਕ ਤੂੰ। ਲੋਕਾਂ ਦੇ ਕਿਨਾਰੇ ਬੜੇ ਹੋਣਗੇ, ਮੇਰਾ ਤਾਂ ਕਿਨਾਰਾ ਇੱਕ ਤੂੰ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਲੋਕਾਂ ਦੇ ਸਹਾਰੇ ਬੜੇ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ। ਲੋਕਾਂ ਦੇ ਸਹਾਰੇ ਬੜੇ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ। ਚੰਨ ਨਾਲੋਂ ਸੋਹਣਾ ਬਾਬਾ ਜੀ ਤੇਰਾ ਇਹੋ ਰੂਪ ਹੈ, ਮਿਲਦਾ ਏ ਰੱਬ ਨਾਲ ਤੇਰਾ ਹੀ ਸਰੂਪ ਹੈ। ਚੰਨ ਨਾਲੋਂ ਸੋਹਣਾ ਬਾਬਾ ਜੀ ਤੇਰਾ ਇਹੋ ਰੂਪ ਹੈ, ਮਿਲਦਾ ਏ ਰੱਬ ਨਾਲ ਤੇਰਾ ਹੀ ਸਰੂਪ ਹੈ। ਲੋਕਾਂ ਦੇ ਨਜ਼ਾਰੇ ਬੜੇ ਹੋਣਗੇ, ਮੇਰਾ ਤਾਂ ਨਜ਼ਾਰਾ ਇੱਕ ਤੂੰ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਲੋਕਾਂ ਦੇ ਸਹਾਰੇ ਬੜੇ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ। ਲੋਕਾਂ ਦੇ ਸਹਾਰੇ ਬੜੇ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ, ਇੱਕ ਤੂੰ, ਇੱਕ ਤੂੰ, ਇੱਕ ਤੂੰ, ਇੱਕ ਤੂੰ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਬੰਦਗੀ ਕਰਾਂ ਮੈਂ ਤੇਰੀ ਦਿਨ ਅਤੇ ਰਾਤ ਜੀ, ਚਰਨਾਂ 'ਚ ਤੇਰੇ ਮੇਰੀ ਇਹੋ ਅਰਦਾਸ ਜੀ। ਬੰਦਗੀ ਕਰਾਂ ਮੈਂ ਤੇਰੀ ਦਿਨ ਅਤੇ ਰਾਤ ਜੀ, ਚਰਨਾਂ 'ਚ ਤੇਰੇ ਮੇਰੀ ਇਹੋ ਅਰਦਾਸ ਜੀ। ਲੋਕਾਂ ਦੇ ਕਿਨਾਰੇ ਬੜੇ ਹੋਣਗੇ, ਮੇਰਾ ਤਾਂ ਕਿਨਾਰਾ ਇੱਕ ਤੂੰ। ਲੋਕਾਂ ਦੇ ਕਿਨਾਰੇ ਬੜੇ ਹੋਣਗੇ, ਮੇਰਾ ਤਾਂ ਕਿਨਾਰਾ ਇੱਕ ਤੂੰ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਲੋਕਾਂ ਦੇ ਸਹਾਰੇ ਬੜੇ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ। ਲੋਕਾਂ ਦੇ ਸਹਾਰੇ ਬੜੇ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ। ਚੰਨ ਨਾਲੋਂ ਸੋਹਣਾ ਬਾਬਾ ਜੀ ਤੇਰਾ ਇਹੋ ਰੂਪ ਹੈ, ਮਿਲਦਾ ਏ ਰੱਬ ਨਾਲ ਤੇਰਾ ਹੀ ਸਰੂਪ ਹੈ। ਚੰਨ ਨਾਲੋਂ ਸੋਹਣਾ ਬਾਬਾ ਜੀ ਤੇਰਾ ਇਹੋ ਰੂਪ ਹੈ, ਮਿਲਦਾ ਏ ਰੱਬ ਨਾਲ ਤੇਰਾ ਹੀ ਸਰੂਪ ਹੈ।
ਲੋਕਾਂ ਦੇ ਨਜ਼ਾਰੇ ਬੜੇ ਹੋਣਗੇ, ਮੇਰਾ ਤਾਂ ਨਜ਼ਾਰਾ ਇੱਕ ਤੂੰ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਲੋਕਾਂ ਦੇ ਸਹਾਰੇ ਬੜੇ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ। ਲੋਕਾਂ ਦੇ ਸਹਾਰੇ ਬੜੇ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ, ਇੱਕ ਤੂੰ, ਇੱਕ ਤੂੰ, ਇੱਕ ਤੂੰ, ਇੱਕ ਤੂੰ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਬੰਦਗੀ ਕਰਾਂ ਮੈਂ ਤੇਰੀ ਦਿਨ ਅਤੇ ਰਾਤ ਜੀ, ਚਰਨਾਂ 'ਚ ਤੇਰੇ ਮੇਰੀ ਇਹੋ ਅਰਦਾਸ ਜੀ। ਬੰਦਗੀ ਕਰਾਂ ਮੈਂ ਤੇਰੀ ਦਿਨ ਅਤੇ ਰਾਤ ਜੀ, ਚਰਨਾਂ 'ਚ ਤੇਰੇ ਮੇਰੀ ਇਹੋ ਅਰਦਾਸ ਜੀ। ਲੋਕਾਂ ਦੇ ਕਿਨਾਰੇ ਬੜੇ ਹੋਣਗੇ, ਮੇਰਾ ਤਾਂ ਕਿਨਾਰਾ ਇੱਕ ਤੂੰ। ਲੋਕਾਂ ਦੇ ਕਿਨਾਰੇ ਬੜੇ ਹੋਣਗੇ, ਮੇਰਾ ਤਾਂ ਕਿਨਾਰਾ ਇੱਕ ਤੂੰ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਲੋਕਾਂ ਦੇ ਸਹਾਰੇ ਬੜੇ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ। ਲੋਕਾਂ ਦੇ ਸਹਾਰੇ ਬੜੇ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ। ਚੰਨ ਨਾਲੋਂ ਸੋਹਣਾ ਬਾਬਾ ਜੀ ਤੇਰਾ ਇਹੋ ਰੂਪ ਹੈ, ਮਿਲਦਾ ਏ ਰੱਬ ਨਾਲ ਤੇਰਾ ਹੀ ਸਰੂਪ ਹੈ। ਚੰਨ ਨਾਲੋਂ ਸੋਹਣਾ ਬਾਬਾ ਜੀ ਤੇਰਾ ਇਹੋ ਰੂਪ ਹੈ, ਮਿਲਦਾ ਏ ਰੱਬ ਨਾਲ ਤੇਰਾ ਹੀ ਸਰੂਪ ਹੈ। ਲੋਕਾਂ ਦੇ ਨਜ਼ਾਰੇ ਬੜੇ ਹੋਣਗੇ, ਮੇਰਾ ਤਾਂ ਨਜ਼ਾਰਾ ਇੱਕ ਤੂੰ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਲੋਕਾਂ ਦੇ ਸਹਾਰੇ ਬੜੇ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ। ਲੋਕਾਂ ਦੇ ਸਹਾਰੇ ਬੜੇ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ, ਇੱਕ ਤੂੰ, ਇੱਕ ਤੂੰ, ਇੱਕ ਤੂੰ, ਇੱਕ ਤੂੰ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਬੰਦਗੀ ਕਰਾਂ ਮੈਂ ਤੇਰੀ ਦਿਨ ਅਤੇ ਰਾਤ ਜੀ, ਚਰਨਾਂ 'ਚ ਤੇਰੇ ਮੇਰੀ ਇਹੋ ਅਰਦਾਸ ਜੀ। ਬੰਦਗੀ ਕਰਾਂ ਮੈਂ ਤੇਰੀ ਦਿਨ ਅਤੇ ਰਾਤ ਜੀ, ਚਰਨਾਂ 'ਚ ਤੇਰੇ ਮੇਰੀ ਇਹੋ ਅਰਦਾਸ ਜੀ। ਲੋਕਾਂ ਦੇ ਕਿਨਾਰੇ ਬੜੇ ਹੋਣਗੇ, ਮੇਰਾ ਤਾਂ ਕਿਨਾਰਾ ਇੱਕ ਤੂੰ। ਲੋਕਾਂ ਦੇ ਕਿਨਾਰੇ ਬੜੇ ਹੋਣਗੇ, ਮੇਰਾ ਤਾਂ ਕਿਨਾਰਾ ਇੱਕ ਤੂੰ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਲੋਕਾਂ ਦੇ ਸਹਾਰੇ ਬੜੇ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ। ਲੋਕਾਂ ਦੇ ਸਹਾਰੇ ਬੜੇ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ। ਚੰਨ ਨਾਲੋਂ ਸੋਹਣਾ ਬਾਬਾ ਜੀ ਤੇਰਾ ਇਹੋ ਰੂਪ ਹੈ, ਮਿਲਦਾ ਏ ਰੱਬ ਨਾਲ ਤੇਰਾ ਹੀ ਸਰੂਪ ਹੈ। ਚੰਨ ਨਾਲੋਂ ਸੋਹਣਾ ਬਾਬਾ ਜੀ ਤੇਰਾ ਇਹੋ ਰੂਪ ਹੈ, ਮਿਲਦਾ ਏ ਰੱਬ ਨਾਲ ਤੇਰਾ ਹੀ ਸਰੂਪ ਹੈ। ਲੋਕਾਂ ਦੇ ਨਜ਼ਾਰੇ ਬੜੇ ਹੋਣਗੇ, ਮੇਰਾ ਤਾਂ ਨਜ਼ਾਰਾ ਇੱਕ ਤੂੰ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਲੋਕਾਂ ਦੇ ਸਹਾਰੇ ਬੜੇ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ। ਲੋਕਾਂ ਦੇ ਸਹਾਰੇ ਬੜੇ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ, ਇੱਕ ਤੂੰ, ਇੱਕ ਤੂੰ, ਇੱਕ ਤੂੰ, ਇੱਕ ਤੂੰ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਬੰਦਗੀ ਕਰਾਂ ਮੈਂ ਤੇਰੀ ਦਿਨ ਅਤੇ ਰਾਤ ਜੀ, ਚਰਨਾਂ 'ਚ ਤੇਰੇ ਮੇਰੀ ਇਹੋ ਅਰਦਾਸ ਜੀ। ਬੰਦਗੀ ਕਰਾਂ ਮੈਂ ਤੇਰੀ ਦਿਨ ਅਤੇ ਰਾਤ ਜੀ, ਚਰਨਾਂ 'ਚ ਤੇਰੇ ਮੇਰੀ ਇਹੋ ਅਰਦਾਸ ਜੀ। ਲੋਕਾਂ ਦੇ ਕਿਨਾਰੇ ਬੜੇ ਹੋਣਗੇ, ਮੇਰਾ ਤਾਂ ਕਿਨਾਰਾ ਇੱਕ ਤੂੰ। ਲੋਕਾਂ ਦੇ ਕਿਨਾਰੇ ਬੜੇ ਹੋਣਗੇ, ਮੇਰਾ ਤਾਂ ਕਿਨਾਰਾ ਇੱਕ ਤੂੰ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਲੋਕਾਂ ਦੇ ਸਹਾਰੇ ਬੜੇ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ। ਲੋਕਾਂ ਦੇ ਸਹਾਰੇ ਬੜੇ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ। ਚੰਨ ਨਾਲੋਂ ਸੋਹਣਾ ਬਾਬਾ ਜੀ ਤੇਰਾ ਇਹੋ ਰੂਪ ਹੈ, ਮਿਲਦਾ ਏ ਰੱਬ ਨਾਲ ਤੇਰਾ ਹੀ ਸਰੂਪ ਹੈ। ਚੰਨ ਨਾਲੋਂ ਸੋਹਣਾ ਬਾਬਾ ਜੀ ਤੇਰਾ ਇਹੋ ਰੂਪ ਹੈ, ਮਿਲਦਾ ਏ ਰੱਬ ਨਾਲ ਤੇਰਾ ਹੀ ਸਰੂਪ ਹੈ। ਲੋਕਾਂ ਦੇ ਨਜ਼ਾਰੇ ਬੜੇ ਹੋਣਗੇ, ਮੇਰਾ ਤਾਂ ਨਜ਼ਾਰਾ ਇੱਕ ਤੂੰ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਲੋਕਾਂ ਦੇ ਸਹਾਰੇ ਬੜੇ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ। ਲੋਕਾਂ ਦੇ ਸਹਾਰੇ ਬੜੇ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ, ਇੱਕ ਤੂੰ, ਇੱਕ ਤੂੰ, ਇੱਕ ਤੂੰ, ਇੱਕ ਤੂੰ। ਧੰਨ ਧੰਨ ਬਾਬਾ ਦੀਪ ਸਿੰਘ ਜੀ, dhan dhan baba deep singh ji, dhan dhan baba deep singh ji, dhan dhan baba deep singh ji। ਬੰਦਗੀ ਕਰਾਂ ਮੈਂ ਤੇਰੀ ਦਿਨ ਅਤੇ ਰਾਤ ਜੀ, ਚਰਨਾਂ 'ਚ ਤੇਰੇ ਮੇਰੀ ਇਹੋ ਅਰਦਾਸ ਜੀ। ਬੰਦਗੀ ਕਰਾਂ ਮੈਂ ਤੇਰੀ ਦਿਨ ਅਤੇ ਰਾਤ ਜੀ, ਚਰਨਾਂ 'ਚ ਤੇਰੇ ਮੇਰੀ ਇਹੋ ਅਰਦਾਸ ਜੀ। ਲੋਕਾਂ ਦੇ ਕਿਨਾਰੇ ਬੜੇ ਹੋਣਗੇ, ਮੇਰਾ ਤਾਂ ਕਿਨਾਰਾ ਇੱਕ ਤੂੰ। ਲੋਕਾਂ ਦੇ ਕਿਨਾਰੇ ਬੜੇ ਹੋਣਗੇ, ਮੇਰਾ ਤਾਂ ਕਿਨਾਰਾ ਇੱਕ ਤੂੰ। ਧੰਨ ਧੰਨ ਬਾਬਾ ਦੀਪ ਸਿੰਘ ਜੀ, dhan dhan baba deep singh ji, dhan dhan baba deep singh ji, dhan dhan baba deep singh ji। ਲੋਕਾਂ ਦੇ ਸਹਾਰੇ ਬੜੇ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ। ਲੋਕਾਂ ਦੇ ਸਹਾਰੇ ਬੜੇ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ। ਚੰਨ ਨਾਲੋਂ ਸੋਹਣਾ ਬਾਬਾ ਜੀ ਤੇਰਾ ਇਹੋ ਰੂਪ ਹੈ, ਮਿਲਦਾ ਏ ਰੱਬ ਨਾਲ ਤੇਰਾ ਹੀ ਸਰੂਪ ਹੈ। ਚੰਨ ਨਾਲੋਂ ਸੋਹਣਾ ਬਾਬਾ ਜੀ ਤੇਰਾ ਇਹੋ ਰੂਪ ਹੈ, ਮਿਲਦਾ ਏ ਰੱਬ ਨਾਲ ਤੇਰਾ ਹੀ ਸਰੂਪ ਹੈ। ਲੋਕਾਂ ਦੇ ਨਜ਼ਾਰੇ ਬੜੇ ਹੋਣਗੇ, ਮੇਰਾ ਤਾਂ ਨਜ਼ਾਰਾ ਇੱਕ ਤੂੰ।